ਇਹ ਤਾਂ ਜੀ ਪਰਚੇ ਤਾਂ ਇਹਨਾਂ ਤੇ ਰਹੇ ਹੀ ਨਹੀਂ ਇਸ ਵੇਲੇ ਕੋਈ। 28-28 ਸਾਲ ਤਾਂ ਉਹਨਾਂ ਦੇ ਭਾਈ ਸਾਹਿਬ ਦੇ ਚਲਾਨ ਹੀ ਨਹੀਂ ਇਹਨਾਂ ਨੇ ਪੇਸ਼ ਕੀਤੇ। ਗੱਲ ਅਸਲ 'ਚ ਕੀ ਹੈ, ਪੋਲੀਟੀਕਲ ਪ੍ਰਿਜ਼ਨਰਸ ਨੇ ਸਾਡੇ। ਇਹ ਕੋਈ ਐਂਟੀ ਟੈਰਰਿਸਟ ਫਰੰਟ ਵਰਗੇ ਨਕਲੀ ਦੇ ਛਿੱਟੇ ਕਿੱਟੇ ਵਰਗੇ ਸਾਈਕਲ ਚੋਰ ਥੋੜੀ ਨੇ। ਇਹ ਜ਼ਮੀਰਾਂ ਵਾਲੇ ਬੰਦੇ ਸੀ ਜਿਨ੍ਹਾਂ ਦੇ ਕੋਲ ਇੱਕ ਪ੍ਰੋਪਰ ਕਪੈਸਿਟੇਟਿਡ ਲੈਂਡ ਸੀ, ਜਿਹੜੇ ਸਪੋਰਟਸ 'ਚ ਕਿਤੇ ਵੀ ਆਪਣਾ ਕਰੀਅਰ ਡਿਵੈਲਪ ਕਰ ਸਕਦੇ ਸੀਗੇ। ਗੱਲ ਹੋਂਦ ਤੇ ਆਈ ਹੈ ਤੇ ਇਹਨਾਂ ਦੇ ਲਈ ਜ਼ਿੰਦਗੀ ਨੇ ਹੋਰ ਕੋਈ ਰਾਹ ਨਹੀਂ ਛੱਡਿਆ। ਤੁਸੀਂ ਪੜ੍ਹ ਕੇ ਦੇਖੋ, ਕਿਉਂਕਿ ਵਕਾਲਤ ਚ ਆਉਣ ਤੋਂ ਵੀ ਪਹਿਲਾਂ I was a ਕ੍ਰਿਮੀਨੋਲੋਜਿਸਟ, ਕਿ ਕ੍ਰਾਈਮ ਕਿਵੇਂ ਹੁੰਦਾ ਮੈਨੂੰ ਇਹ ਪਤਾ, ਕਿ ਕ੍ਰਾਈਮ ਦੀ ਟੈਂਡੈਂਸੀ ਕੀ ਹੁੰਦੀ ਹੈ। ਸੋ ਗੱਲ ਇੱਥੇ ਇਹ ਹੈ ਕਿ ਪੋਲੀਟੀਕਲ ਇਸ਼ੂ ਆ ਕਿ ਇਹ ਕਿਉਂ ਨੇ ਸਿੰਘ ਬੰਦੀ। ਸਾਡੇ ਲੋਕਾਂ ਦੇ ਵਿੱਚ ਉਸ ਲੈਵਲ ਦਾ ਏਕਾ ਨਹੀਂ ਹੈਗਾ। ਇੱਕ ਸਵਾਲ ਆ, ਮੈਂ ਇਹਦੇ ਜ਼ਰੀਏ ਹੀ ਤੁਹਾਨੂੰ ਸਭ ਕੁਝ ਦੱਸ ਦੇਣਾ। ਜੇ ਆ ਸਿੰਘ ਬਾਹਰ ਆ ਗਏ, ਜਿਹੜੇ ਇੱਥੇ ਇਸ ਵੇਲੇ ਕੁਰਸੀਆਂ ਤੇ ਬੈਠੇ ਨੇ, ਨਵੇਂ ਪ੍ਰਧਾਨ, ਪੁਰਾਣੇ ਪ੍ਰਧਾਨ, ਇਹਨਾਂ ਨੂੰ ਕਿਹਨੇ ਪੁੱਛਣਾ? ਕਦਰ ਕਿਹਦੀ ਹੁੰਦੀ? ਜਿਹਦੇ ਪੱਲੇ ਸੈਕਰੀਫਾਈਸ ਹੋਵੇ, ਜਿਹਦੇ ਪੱਲੇ ਪੇਨ ਹੋਵੇ, ਉਹਨਾਂ ਦੀ ਕਦਰ ਹੁੰਦੀ ਆ। ਆ ਗੱਲਾਂ ਤਾਂ ਕਈ ਕਰੀ ਜਾਂਦੇ ਆ, ਇੱਕ ਫਿਰੇ ਘਨੇਰੇ ਕਰੀ ਗੱਲਾਂ, ਗੱਲੀਂ ਕਿਹਨੇ ਨਾ ਪਾਇਆ। ਗੱਲਾਂ ਤਾਂ ਬਹੁਤ ਕਰ ਲੈਂਦੇ ਆ ਸਾਰੇ। ਤੁਹਾਡਾ ਕਰਮ ਕੀ ਹੈ, ਤੁਸੀਂ ਲੀਗਲੀ ਕੀ ਦਵਾਇਆ, ਐਕਸ਼ਨ ਕੀ ਦਵਾਇਆ, ਗੱਲ ਉੱਥੇ ਆ। ਸਾਡਾ ਬਾਈ ਆਉਂਦਾ ਹੁੰਦਾ ਸੀ ਦੀਪ ਸਿੱਧੂ ਕਿ ਗੱਲ ਹੋਂਦ ਦੀ ਆ। ਹੋਂਦ ਕੀ ਹੈ? ਆਈਡੈਂਟੀਟੀ। ਐਂਟੀਟੀ ਕੀ ਹੈ? ਇੱਕ ਹਸਤੀ ਕੀ ਹੈ ਸਾਡੀ, ਉਹ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਦੇ ਤਾਂ ਇਹ ਤੋਂ ਵੀ ਬਹੁਤ ਤਕੜੇ ਨੇ। ਤੁਹਾਡੀਆਂ ਪੱਗਾਂ ਤੇ ਆ ਗਏ ਆ, ਤੁਹਾਡੀਆਂ ਫਸਲਾਂ ਤੇ ਆ ਗਏ, ਨਸਲਾਂ ਤੇ ਵੀ ਆ ਗਏ ਆ। ਚੀਜ਼ਾਂ ਤਾਂ ਬਹੁਤ ਵੱਡੀਆਂ ਨੇ। ਹੁਣ ਤੁਸੀਂ ਪੁੱਛੋਗੇ ਨਸਲਾਂ ਤੇ ਕਿਵੇਂ ਆ ਗਏ ਆ, ਤਾਂ ਮੈਂ ਹਿੰਟ ਹੀ ਦਊਂਗਾ, IVF centre ਇੱਥੇ ਖੁੱਲ ਗਏ ਆ।
ਵੱਡੀ ਗਿਣਤੀ 'ਚ।
ਵੱਡੀ ਗਿਣਤੀ 'ਚ। ਤੇ ਕਿਹੜੀ ਪਨੀਰੀ ਹੈ ਜਿਹੜੀ ਪੰਜਾਬ 'ਚ ਅੱਗੋਂ ਪੈਦਾ ਹੋ ਰਹੀ ਹੈ? ਅੱਗੇ ਆ ਕੰਧਾਂ ਪੰਜਾਬ ਦੀਆਂ ਮਰਦਾਨਾ ਕਮਜ਼ੋਰੀ ਨਾਲ ਕਹਿ ਕੇ ਉਹ ਵੇਚਿਆ ਜਾਂਦਾ ਸੀ, ਹੁਣ ਆਹ ਕੁਝ ਵੇਚਿਆ ਜਾ ਰਿਹਾ। ਇਹਨਾਂ ਚੀਜ਼ਾਂ ਤੇ ਕੋਈ ਸੈਂਸਰ ਨਹੀਂ, ਕੋਈ ਬੈਨ ਨਹੀਂ। ਆਵਾਮ ਨੂੰ ਆਪਣੀ ਪਾਵਰ ਨਹੀਂ ਪਤਾ। ਇੱਕ ਪਿੰਡ 'ਚ ਇੱਕ ਮਤਾ ਪਾਸ ਕਰ ਦੇਣ ਕਿ ਜੇ ਸਾਡੇ ਗੁਰੂ ਘਰ 'ਚ ਬੇਅਦਬੀ ਹੋਈ ਤੇ ਅਸੀਂ ਆਪਣੇ ਹੱਥਾਂ 'ਚ ਕਾਨੂੰਨ ਲੈ ਕੇ ਫਿਰ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤੇ ਸੰਗ ਕਿਰਪਾਨ। ਤੇ ਦੇਖ ਲਿਓ ਕਿੰਨੇ ਦਿਨਾਂ 'ਚ ਖਤਮ ਹੋ ਜਾਂਦੀਆਂ ਚੀਜ਼ਾਂ।
ਅੱਛਾ ਬਈ, ਇੱਕ ਚੀਜ਼ ਹੋਰ ਕਹੀ ਜਾ ਰਹੀ ਹੈ ਬਹੁਤ ਸਾਰੇ ਸੱਜਣਾਂ ਵੱਲੋਂ ਕਿ ਜੇਕਰ ਇਹ ਕਾਨੂੰਨ ਬਣ ਜਾਂਦਾ ਹੈ, ਜਿਹੜਾ ਬੇਅਦਬੀ ਦੇ ਇਨਸਾਫ ਦੇ ਲਈ ਮੰਗਿਆ ਜਾ ਰਿਹਾ ਇੱਥੋਂ ਵੀ ਜਾਂ ਹੋਰ ਵੀ ਕੌਮੀ ਇਨਸਾਫ ਮੋਰਚਾ ਜਾਂ ਬਹਿਬਲ ਬੈਠੇ ਨੇ, ਤਾਂ ਉੱਥੇ ਜੇ ਕਹਿੰਦੇ ਕਾਨੂੰਨ ਬਣ ਜਾਂਦਾ ਤਾਂ ਇਸ ਕਾਨੂੰਨ ਦੀ ਦੁਰਵਰਤੋਂ ਹੋਵੇਗੀ, ਪੰਜਾਬੀਆਂ ਦੇ ਲਈ ਬਣੇਗਾ ਤੇ ਪੰਜਾਬੀਆਂ ਤੇ ਹੀ ਸਭ ਤੋਂ ਵੱਡਾ ਤਸ਼ੱਦਦ ਇਸ ਕਾਨੂੰਨ ਦੇ ਤਹਿਤ ਹੋਏਗਾ।
ਦੇਖੋ, ਇਹ ਦੁਖਾਂਤ ਵੀ ਹੈਗਾ, ਪਰ ਦੂਜੇ ਪਾਸੇ ਇੱਕ ਐਵੀਡੈਂਸ ਨਾਂ ਦੀ ਵੀ ਚੀਜ਼ ਹੁੰਦੀ ਆ, ਕੈਮਰਾਜ਼ ਵੀ ਤਾਂ ਹੁੰਦੇ ਆ। ਇੱਥੇ ਚਲੋ ਮੈਂ ਬਹੁਤ ਬੰਦਿਆਂ ਦੇ ਨਾਂ ਨਹੀਂ ਲਊਂਗਾ, ਇਸ ਵੇਲੇ ਕਈ ਜਣਿਆਂ ਨੇ ਬਾਣੇ ਨੂੰ ਵੀ ਪਲੀਤ ਕੀਤਾ। ਤੁਹਾਡਾ ਜਿਹੜਾ ਡਰ ਆ, ਜਿਹੜੇ ਤੁਹਾਡੇ ਖਦਸ਼ੇ ਨੇ, ਬਿਲਕੁਲ ਜਾਇਜ਼ ਨੇ, ਪਰ ਉਹ ਸਾਰੀਆਂ ਚੀਜ਼ਾਂ ਅਸੀਂ ਕੋਰਟ 'ਚ ਪ੍ਰੂਫ ਕਰ ਲੈਂਦੇ ਆ।
ਕਿ ਹੁਣ ਦਰਬਾਰ ਸਾਹਿਬ ਹੈ, ਮਹਾਰਾਜ ਦੇ ਤਾਬਿਆਂ ਦੇ ਅੰਦਰ ਉਹ ਵੜਨ ਲੱਗਿਆ ਸੀਗਾ, ਵੱਢਿਆ ਹੀ ਆ ਬੰਦਾ। ਕੀ ਹੋ ਗਿਆ ਉਸ ਕੇਸ 'ਚ? ਓਪਨ ਐਂਡ ਸ਼ੱਟ ਕੇਸ ਸੀ, ਉੱਥੇ ਕੋਈ ਹੋਰ ਹੱਲ ਨਹੀਂ ਸੀ। ਉਹ ਤੋਂ ਬਾਅਦ ਹੋਣੀਆਂ ਚੀਜ਼ਾਂ ਬੰਦ ਹੋ ਗਈਆਂ।
ਤੁਸੀਂ ਹਵਾਰਾ ਸਾਹਿਬ ਦੀ ਗੱਲ ਕੀਤੀ ਤਾਂ ਸੁਪਰੀਮ ਕੋਰਟ ਦਾ ਇੱਕ ਤੁਹਾਨੂੰ ਪਤਾ ਹੋਏਗਾ ਜ਼ਿਆਦਾ ਕਾਨੂੰਨੀ ਤੌਰ ਤੇ ਕਿ ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਜਿਨ੍ਹਾਂ ਦੀ ਸਜ਼ਾਵਾਂ 20 ਸਾਲ ਤੋਂ ਹੋ ਗਈਆਂ ਨੇ ਜਾਂ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਸਾਰੇ ਕੈਦੀਆਂ ਨੂੰ ਰਿਹਾ ਕਰ ਦੇਣਾ ਚਾਹੀਦਾ। ਹੁਣ ਤੁਹਾਨੂੰ ਲੱਗਦਾ ਹੈ ਕਿ ਉਸ ਸੂਚੀ ਦੇ ਵਿੱਚ ਬੰਦੀ ਸਿੰਘ ਵੀ ਆਉਣਗੇ ਜਾਂ ਫਿਰ ਕਿਸੇ ਹੋਰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਲਝਾ ਦਿੱਤਾ ਜਾਊਗਾ?
ਇਹ ਤਾਂ ਜੀ ਪਰਚੇ ਤਾਂ ਇਹਨਾਂ ਤੇ ਰਹੇ ਹੀ ਨਹੀਂ ਇਸ ਵੇਲੇ ਕੋਈ। 28-28 ਸਾਲ ਤਾਂ ਉਹਨਾਂ ਦੇ ਭਾਈ ਸਾਹਿਬ ਦੇ ਚਲਾਨ ਹੀ ਨਹੀਂ ਇਹਨਾਂ ਨੇ ਪੇਸ਼ ਕੀਤੇ। ਗੱਲ ਅਸਲ 'ਚ ਕੀ ਹੈ, ਪੋਲੀਟੀਕਲ ਪ੍ਰਿਜ਼ਨਰਸ ਨੇ ਸਾਡੇ। ਇਹ ਕੋਈ ਐਂਟੀ ਟੈਰਰਿਸਟ ਫਰੰਟ ਵਰਗੇ ਨਕਲੀ ਦੇ ਛਿੱਟੇ ਕਿੱਟੇ ਵਰਗੇ ਸਾਈਕਲ ਚੋਰ ਥੋੜੀ ਨੇ। ਇਹ ਜ਼ਮੀਰਾਂ ਵਾਲੇ ਬੰਦੇ ਸੀ ਜਿਨ੍ਹਾਂ ਦੇ ਕੋਲ ਇੱਕ ਪ੍ਰੋਪਰ ਕਪੈਸਿਟੇਟਿਡ ਲੈਂਡ ਸੀ, ਜਿਹੜੇ ਸਪੋਰਟਸ 'ਚ ਕਿਤੇ ਵੀ ਆਪਣਾ ਕਰੀਅਰ ਡਿਵੈਲਪ ਕਰ ਸਕਦੇ ਸੀਗੇ। ਗੱਲ ਹੋਂਦ ਤੇ ਆਈ ਹੈ ਤੇ ਇਹਨਾਂ ਦੇ ਲਈ ਜ਼ਿੰਦਗੀ ਨੇ ਹੋਰ ਕੋਈ ਰਾਹ ਨਹੀਂ ਛੱਡਿਆ। ਤੁਸੀਂ ਪੜ੍ਹ ਕੇ ਦੇਖੋ, ਕਿਉਂਕਿ ਵਕਾਲਤ ਚ ਆਉਣ ਤੋਂ ਵੀ ਪਹਿਲਾਂ I was a ਕ੍ਰਿਮੀਨੋਲੋਜਿਸਟ, ਕਿ ਕ੍ਰਾਈਮ ਕਿਵੇਂ ਹੁੰਦਾ ਮੈਨੂੰ ਇਹ ਪਤਾ, ਕਿ ਕ੍ਰਾਈਮ ਦੀ ਟੈਂਡੈਂਸੀ ਕੀ ਹੁੰਦੀ ਹੈ। ਸੋ ਗੱਲ ਇੱਥੇ ਇਹ ਹੈ ਕਿ ਪੋਲੀਟੀਕਲ ਇਸ਼ੂ ਆ ਕਿ ਇਹ ਕਿਉਂ ਨੇ ਸਿੰਘ ਬੰਦੀ। ਸਾਡੇ ਲੋਕਾਂ ਦੇ ਵਿੱਚ ਉਸ ਲੈਵਲ ਦਾ ਏਕਾ ਨਹੀਂ ਹੈਗਾ। ਇੱਕ ਸਵਾਲ ਆ, ਮੈਂ ਇਹਦੇ ਜ਼ਰੀਏ ਹੀ ਤੁਹਾਨੂੰ ਸਭ ਕੁਝ ਦੱਸ ਦੇਣਾ। ਜੇ ਆ ਸਿੰਘ ਬਾਹਰ ਆ ਗਏ, ਜਿਹੜੇ ਇੱਥੇ ਇਸ ਵੇਲੇ ਕੁਰਸੀਆਂ ਤੇ ਬੈਠੇ ਨੇ, ਨਵੇਂ ਪ੍ਰਧਾਨ, ਪੁਰਾਣੇ ਪ੍ਰਧਾਨ, ਇਹਨਾਂ ਨੂੰ ਕਿਹਨੇ ਪੁੱਛਣਾ? ਕਦਰ ਕਿਹਦੀ ਹੁੰਦੀ? ਜਿਹਦੇ ਪੱਲੇ ਸੈਕਰੀਫਾਈਸ ਹੋਵੇ, ਜਿਹਦੇ ਪੱਲੇ ਪੇਨ ਹੋਵੇ, ਉਹਨਾਂ ਦੀ ਕਦਰ ਹੁੰਦੀ ਆ। ਆ ਗੱਲਾਂ ਤਾਂ ਕਈ ਕਰੀ ਜਾਂਦੇ ਆ, ਇੱਕ ਫਿਰੇ ਘਨੇਰੇ ਕਰੀ ਗੱਲਾਂ, ਗੱਲੀਂ ਕਿਹਨੇ ਨਾ ਪਾਇਆ। ਗੱਲਾਂ ਤਾਂ ਬਹੁਤ ਕਰ ਲੈਂਦੇ ਆ ਸਾਰੇ। ਤੁਹਾਡਾ ਕਰਮ ਕੀ ਹੈ, ਤੁਸੀਂ ਲੀਗਲੀ ਕੀ ਦਵਾਇਆ, ਐਕਸ਼ਨ ਕੀ ਦਵਾਇਆ, ਗੱਲ ਉੱਥੇ ਆ। ਸਾਡਾ ਬਾਈ ਆਉਂਦਾ ਹੁੰਦਾ ਸੀ ਦੀਪ ਸਿੱਧੂ ਕਿ ਗੱਲ ਹੋਂਦ ਦੀ ਆ। ਹੋਂਦ ਕੀ ਹੈ? ਆਈਡੈਂਟੀਟੀ। ਐਂਟੀਟੀ ਕੀ ਹੈ? ਇੱਕ ਹਸਤੀ ਕੀ ਹੈ ਸਾਡੀ, ਉਹ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਦੇ ਤਾਂ ਇਹ ਤੋਂ ਵੀ ਬਹੁਤ ਤਕੜੇ ਨੇ। ਤੁਹਾਡੀਆਂ ਪੱਗਾਂ ਤੇ ਆ ਗਏ ਆ, ਤੁਹਾਡੀਆਂ ਫਸਲਾਂ ਤੇ ਆ ਗਏ, ਨਸਲਾਂ ਤੇ ਵੀ ਆ ਗਏ ਆ। ਚੀਜ਼ਾਂ ਤਾਂ ਬਹੁਤ ਵੱਡੀਆਂ ਨੇ। ਹੁਣ ਤੁਸੀਂ ਪੁੱਛੋਗੇ ਨਸਲਾਂ ਦੇ ਕਿਵੇਂ ਆ ਗਏ ਆ, ਤਾਂ ਮੈਂ ਹਿੰਟ ਹੀ ਦਊਂਗਾ, IVF centre ਇੱਥੇ ਖੁੱਲ ਗਏ ਆ ਵੱਡੀ ਗਿਣਤੀ 'ਚ।
ਵੱਡੀ ਗਿਣਤੀ 'ਚ।
ਤੇ ਕਿਹੜੀ ਪਨੀਰੀ ਹੈ ਜਿਹੜੀ ਪੰਜਾਬ 'ਚ ਅੱਗੋਂ ਪੈਦਾ ਹੋ ਰਹੀ ਹੈ? ਅੱਗੇ ਆ ਕੰਧਾਂ ਪੰਜਾਬ ਦੀਆਂ ਮਰਦਾਨਾ ਕਮਜ਼ੋਰੀ ਨਾਲ ਕਹਿ ਕੇ ਉਹ ਵੇਚਿਆ ਜਾਂਦਾ ਸੀ, ਹੁਣ ਆਹ ਕੁਝ ਵੇਚਿਆ ਜਾ ਰਿਹਾ। ਇਹਨਾਂ ਚੀਜ਼ਾਂ ਤੇ ਕੋਈ ਸੈਂਸਰ ਨਹੀਂ, ਕੋਈ ਬੈਨ ਨਹੀਂ। ਆਵਾਮ ਨੂੰ ਆਪਣੀ ਪਾਵਰ ਨਹੀਂ ਪਤਾ। ਇੱਕ ਪਿੰਡ 'ਚ ਇੱਕ ਮਤਾ ਪਾਸ ਕਰ ਦੇਣ ਕਿ ਜੇ ਸਾਡੇ ਗੁਰੂ ਘਰ 'ਚ ਬੇਅਦਬੀ ਹੋਈ ਤੇ ਅਸੀਂ ਆਪਣੇ ਹੱਥਾਂ 'ਚ ਕਾਨੂੰਨ ਲੈ ਕੇ ਫਿਰ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤੇ ਸੰਗ ਕਿਰਪਾਨ।
ਤੇ ਦੇਖ ਲਿਓ ਕਿੰਨੇ ਦਿਨਾਂ 'ਚ ਖਤਮ ਹੋ ਜਾਂਦੀਆਂ ਚੀਜ਼ਾਂ।
ਅੱਛਾ ਬਈ, ਇੱਕ ਚੀਜ਼ ਹੋਰ ਕਹੀ ਜਾ ਰਹੀ ਹੈ ਬਹੁਤ ਸਾਰੇ ਸੱਜਣਾ ਵੱਲੋਂ ਕਿ ਜੇਕਰ ਇਹ ਕਾਨੂੰਨ ਬਣ ਜਾਂਦਾ ਜਿਹੜਾ ਬੇਅਦਬੀ ਦੇ ਇਨਸਾਫ ਦੇ ਲਈ ਮੰਗਿਆ ਜਾ ਰਿਹਾ ਇੱਥੋਂ ਵੀ ਜਾਂ ਹੋਰ ਵੀ ਕੌਮੀ ਇਨਸਾਫ ਮੋਰਚਾ ਜਾਂ ਬਹਿਬਲ ਬੈਠੇ ਨੇ, ਤਾਂ ਉੱਥੇ ਜੇ ਕਹਿੰਦੇ ਕਾਨੂੰਨ ਬਣ ਜਾਂਦਾ ਤਾਂ ਇਸ ਕਾਨੂੰਨ ਦੀ ਦੁਰਵਰਤੋਂ ਹੋਵੇਗੀ, ਪੰਜਾਬੀਆਂ ਦੇ ਲਈ ਬਣੇਗਾ ਤੇ ਪੰਜਾਬੀਆਂ ਤੇ ਹੀ ਸਭ ਤੋਂ ਵੱਡਾ ਤਸ਼ੱਦਦ ਇਸ ਕਾਨੂੰਨ ਦੇ ਤਹਿਤ ਹੋਏਗਾ।
ਦੇਖੋ, ਇਹ ਦੁਖਾਂਤ ਵੀ ਹੈਗਾ, ਪਰ ਦੂਜੇ ਪਾਸੇ ਇੱਕ ਐਵੀਡੈਂਸ ਨਾਂ ਦੀ ਵੀ ਚੀਜ਼ ਹੁੰਦੀ ਆ, ਕੈਮਰਾਜ਼ ਵੀ ਤਾਂ ਹੁੰਦੇ ਆ। ਇੱਥੇ ਚਲੋ ਮੈਂ ਬਹੁਤ ਬੰਦਿਆਂ ਦੇ ਨਾਂ ਨਹੀਂ ਲਵਾਂਗਾ, ਇਸ ਵੇਲੇ ਕਈ ਜਣਿਆਂ ਨੇ ਬਾਣੇ ਨੂੰ ਵੀ ਪਲੀਤ ਕੀਤਾ। ਤੁਹਾਡਾ ਜਿਹੜਾ ਡਰ ਆ, ਜਿਹੜੇ ਤੁਹਾਡੇ ਖਦਸ਼ੇ ਨੇ, ਬਿਲਕੁਲ ਜਾਇਜ਼ ਨੇ, ਪਰ ਉਹ ਸਾਰੀਆਂ ਚੀਜ਼ਾਂ ਅਸੀਂ ਕੋਰਟ 'ਚ ਪ੍ਰੂਫ ਕਰ ਲੈਂਦੇ ਆ ਕਿ ਹੁਣ ਦਰਬਾਰ ਸਾਹਿਬ ਹੈ, ਮਹਾਰਾਜ ਦੇ ਤਾਬਿਆਂ ਦੇ ਅੰਦਰ ਉਹ ਵੜਨ ਲੱਗਿਆ ਸੀਗਾ, ਵੱਢਿਆ ਹੀ ਆ ਬੰਦਾ, ਕੀ ਹੋ ਗਿਆ ਉਸ ਕੇਸ 'ਚ? ਓਪਨ ਐਂਡ ਸ਼ੱਟ ਕੇਸ ਸੀ, ਉੱਥੇ ਕੋਈ ਹੋਰ ਹੱਲ ਨਹੀਂ ਸੀ। ਉਹ ਤੋਂ ਬਾਅਦ ਹੋਣੀਆਂ ਚੀਜ਼ਾਂ ਬੰਦ ਹੋ ਗਈਆਂ।
ਤੁਸੀਂ ਹਵਾਰਾ ਸਾਹਿਬ ਦੀ ਗੱਲ ਕੀਤੀ ਤਾਂ ਸੁਪਰੀਮ ਕੋਰਟ ਦਾ ਇੱਕ ਤੁਹਾਨੂੰ ਪਤਾ ਹੋਏਗਾ ਜ਼ਿਆਦਾ ਕਾਨੂੰਨੀ ਤੌਰ ਤੇ ਕਿ ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਜਿਨ੍ਹਾਂ ਦੀ ਸਜ਼ਾਵਾਂ 20 ਸਾਲ ਤੋਂ ਹੋ ਗਈਆਂ ਨੇ ਜਾਂ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਸਾਰੇ ਕੈਦੀਆਂ ਨੂੰ ਰਿਹਾ ਕਰ ਦੇਣਾ ਚਾਹੀਦਾ। ਹੁਣ ਤੁਹਾਨੂੰ ਲੱਗਦਾ ਹੈ ਕਿ ਉਸ ਸੂਚੀ ਦੇ ਵਿੱਚ ਬੰਦੀ ਸਿੰਘ ਵੀ ਆਉਣਗੇ ਜਾਂ ਫਿਰ ਕਿਸੇ ਹੋਰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਲਝਾ ਦਿੱਤਾ ਜਾਊਗਾ?
ਇਹ ਤਾਂ ਜੀ ਪਰਚੇ ਤਾਂ ਇਹਨਾਂ ਤੇ ਰਹੇ ਹੀ ਨਹੀਂ ਇਸ ਵੇਲੇ ਕੋਈ। 28-28 ਸਾਲ ਤਾਂ ਉਹਨਾਂ ਦੇ ਭਾਈ ਸਾਹਿਬ ਦੇ ਚਲਾਨ ਹੀ ਨਹੀਂ ਇਹਨਾਂ ਨੇ ਪੇਸ਼ ਕੀਤੇ। ਗੱਲ ਅਸਲ 'ਚ ਕੀ ਹੈ, ਪੋਲੀਟੀਕਲ ਪ੍ਰਿਜ਼ਨਰਸ ਨੇ ਸਾਡੇ। ਇਹ ਕੋਈ ਐਂਟੀ ਟੈਰਰਿਸਟ ਫਰੰਟ ਵਰਗੇ ਨਕਲੀ ਦੇ ਛਿੱਟੇ ਕਿੱਟੇ ਵਰਗੇ ਸਾਈਕਲ ਚੋਰ ਥੋੜੀ ਨੇ। ਇਹ ਜ਼ਮੀਰਾਂ ਵਾਲੇ ਬੰਦੇ ਸੀ ਜਿਨ੍ਹਾਂ ਦੇ ਕੋਲ ਇੱਕ ਪ੍ਰੋਪਰ ਕਪੈਸਿਟੇਟਿਡ ਲੈਂਡ ਸੀ, ਜਿਹੜੇ ਸਪੋਰਟਸ 'ਚ ਕਿਤੇ ਵੀ ਆਪਣਾ ਕਰੀਅਰ ਡਿਵੈਲਪ ਕਰ ਸਕਦੇ ਸੀਗੇ। ਗੱਲ ਹੋਂਦ ਤੇ ਆਈ ਹੈ ਤੇ ਇਹਨਾਂ ਦੇ ਲਈ ਜ਼ਿੰਦਗੀ ਨੇ ਹੋਰ ਕੋਈ ਰਾਹ ਨਹੀਂ ਛੱਡਿਆ। ਤੁਸੀਂ ਪੜ੍ਹ ਕੇ ਦੇਖੋ, ਕਿਉਂਕਿ ਵਕਾਲਤ 'ਚ ਆਉਣ ਤੋਂ ਵੀ ਪਹਿਲਾਂ I was a ਕ੍ਰਿਮੀਨੋਲੋਜਿਸਟ, ਕਿ ਕ੍ਰਾਈਮ ਕਿਵੇਂ ਹੁੰਦਾ ਮੈਨੂੰ ਇਹ ਪਤਾ ਕਿ ਕ੍ਰਾਈਮ ਦੀ ਟੈਂਡੈਂਸੀ ਕੀ ਹੁੰਦੀ ਹੈ। ਸੋ ਗੱਲ ਇੱਥੇ ਇਹ ਹੈ ਕਿ ਪੋਲੀਟੀਕਲ ਇਸ਼ੂ ਆ ਕਿ ਇਹ ਕਿਉਂ ਨੇ ਸਿੰਘ ਬੰਦੀ। ਸਾਡੇ ਲੋਕਾਂ ਦੇ ਵਿੱਚ ਉਸ ਲੈਵਲ ਦਾ ਏਕਾ ਨਹੀਂ ਹੈਗਾ। ਇੱਕ ਸਵਾਲ ਆ, ਮੈਂ ਇਹਦੇ ਜ਼ਰੀਏ ਹੀ ਤੁਹਾਨੂੰ ਸਭ ਕੁਝ ਦੱਸ ਦੇਣਾ। ਜੇ ਆ ਸਿੰਘ ਬਾਹਰ ਆ ਗਏ, ਜਿਹੜੇ ਇੱਥੇ ਇਸ ਵੇਲੇ ਕੁਰਸੀਆਂ ਤੇ ਬੈਠੇ ਨੇ, ਨਵੇਂ ਪ੍ਰਧਾਨ, ਪੁਰਾਣੇ ਪ੍ਰਧਾਨ, ਇਹਨਾਂ ਨੂੰ ਕਿਹਨੇ ਪੁੱਛਣਾ? ਕਦਰ ਕਿਹਦੀ ਹੁੰਦੀ? ਉਹਨਾਂ ਦੀ ਕਦਰ ਹੁੰਦੀ ਆ। ਆ ਗੱਲਾਂ ਤਾਂ ਕਈ ਕਰੀ ਜਾਂਦੇ ਆ, ਇੱਕ ਫਿਰੇ ਘਨੇਰੇ ਕਰੀ ਗੱਲਾਂ, ਗੱਲੀਂ ਕਿਹਨੇ ਨਾ ਪਾਇਆ। ਗੱਲਾਂ ਤਾਂ ਬਹੁਤ ਕਰ ਲੈਂਦੇ ਆ ਸਾਰੇ। ਤੁਹਾਡਾ ਕਰਮ ਕੀ ਹੈ, ਤੁਸੀਂ ਲੀਗਲੀ ਕੀ ਦਵਾਇਆ, ਐਕਸ਼ਨ ਕੀ ਦਵਾਇਆ, ਗੱਲ ਉੱਥੇ ਆ। ਸਾਡਾ ਬਾਈ ਆਉਂਦਾ ਹੁੰਦਾ ਸੀ ਦੀਪ ਸਿੱਧੂ ਕਿ ਗੱਲ ਹੋਂਦ ਦੀ ਆ। ਹੋਂਦ ਕੀ ਹੈ? ਆਈਡੈਂਟੀਟੀ। ਐਂਟੀਟੀ ਕੀ ਹੈ? ਇੱਕ ਹਸਤੀ ਕੀ ਹੈ ਸਾਡੀ, ਉਹ ਮੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੁੱਦੇ ਤਾਂ ਇਹ ਤੋਂ ਵੀ ਬਹੁਤ ਤਕੜੇ ਨੇ। ਤੁਹਾਡੀਆਂ ਪੱਗਾਂ ਤੇ ਆ ਗਏ ਆ, ਤੁਹਾਡੀਆਂ ਫਸਲਾਂ ਤੇ ਆ ਗਏ, ਨਸਲਾਂ ਤੇ ਵੀ ਆ ਗਏ ਆ।
ਚੀਜ਼ਾਂ ਤਾਂ ਬਹੁਤ ਵੱਡੀਆਂ ਨੇ। ਹੁਣ ਤੁਸੀਂ ਪੁੱਛੋਗੇ ਨਸਲਾਂ ਦੇ ਕਿਵੇਂ ਆ ਗਏ ਆ, ਤਾਂ ਮੈਂ ਹਿੰਟ ਹੀ ਦਊਂਗਾ, IVF centre ਇੱਥੇ ਖੁੱਲ ਗਏ ਆ।
ਵੱਡੀ ਗਿਣਤੀ 'ਚ।
ਵੱਡੀ ਗਿਣਤੀ 'ਚ। ਤੇ ਕਿਹੜੀ ਪਨੀਰੀ ਹੈ ਜਿਹੜੀ ਪੰਜਾਬ 'ਚ ਅੱਗੋਂ ਪੈਦਾ ਹੋ ਰਹੀ ਹੈ? ਅੱਗੇ ਆ ਕੰਧਾਂ ਪੰਜਾਬ ਦੀਆਂ ਮਰਦਾਨਾ ਕਮਜ਼ੋਰੀ ਨਾਲ ਕਹਿ ਕੇ ਉਹ ਵੇਚਿਆ ਜਾਂਦਾ ਸੀ, ਹੁਣ ਆਹ ਕੁਝ ਵੇਚਿਆ ਜਾ ਰਿਹਾ। ਇਹਨਾਂ ਚੀਜ਼ਾਂ ਤੇ ਕੋਈ ਸੈਂਸਰ ਨਹੀਂ, ਕੋਈ ਬੈਨ ਨਹੀਂ। ਆਵਾਮ ਨੂੰ ਆਪਣੀ ਪਾਵਰ ਨਹੀਂ ਪਤਾ। ਇੱਕ ਪਿੰਡ 'ਚ ਇੱਕ ਮਤਾ ਪਾਸ ਕਰ ਦੇਣ ਕਿ ਜੇ ਸਾਡੇ ਗੁਰੂ ਘਰ 'ਚ ਬੇਅਦਬੀ ਹੋਈ ਤੇ ਅਸੀਂ ਆਪਣੇ ਹੱਥਾਂ 'ਚ ਕਾਨੂੰਨ ਲੈ ਕੇ ਫਿਰ ਗੁਰ ਕੀ ਨਿੰਦਾ ਸੁਣੇ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਤੇ ਦੇਖ ਲਿਓ ਕਿੰਨੇ ਦਿਨਾਂ 'ਚ ਖਤਮ ਹੋ ਜਾਂਦੀਆਂ ਚੀਜ਼ਾਂ।
ਅੱਛਾ ਬਈ, ਇੱਕ ਚੀਜ਼ ਹੋਰ ਕਹੀ ਜਾ ਰਹੀ ਹੈ ਬਹੁਤ ਸਾਰੇ ਸੱਜਣਾ ਵੱਲੋਂ ਕਿ ਜੇਕਰ ਇਹ ਕਾਨੂੰਨ ਬਣ ਜਾਂਦਾ ਜਿਹੜਾ ਬੇਅਦਬੀ ਦੇ ਇਨਸਾਫ ਦੇ ਲਈ ਮੰਗਿਆ ਜਾ ਰਿਹਾ ਇੱਥੋਂ ਵੀ ਜਾਂ ਹੋਰ ਵੀ ਕੌਮੀ ਇਨਸਾਫ ਮੋਰਚਾ ਜਾਂ ਬਹਿਬਲ ਬੈਠੇ ਨੇ, ਤਾਂ ਉੱਥੇ ਜੇ ਕਹਿੰਦੇ ਕਾਨੂੰਨ ਬਣ ਜਾਂਦਾ ਤਾਂ ਇਸ ਕਾਨੂੰਨ ਦੀ ਦੁਰਵਰਤੋਂ ਹੋਵੇਗੀ, ਪੰਜਾਬੀਆਂ ਦੇ ਲਈ ਬਣੇਗਾ ਤੇ ਪੰਜਾਬੀਆਂ ਤੇ ਹੀ ਸਭ ਤੋਂ ਵੱਡਾ ਤਸ਼ੱਦਦ ਇਸ ਕਾਨੂੰਨ ਦੇ ਤਹਿਤ ਹੋਏਗਾ।
ਦੇਖੋ, ਇਹ ਦੁਖਾਂਤ ਵੀ ਹੈਗਾ, ਪਰ ਦੂਜੇ ਪਾਸੇ ਇੱਕ ਐਵੀਡੈਂਸ ਨਾਂ ਦੀ ਵੀ ਚੀਜ਼ ਹੁੰਦੀ ਆ, ਕੈਮਰਾਜ਼ ਵੀ ਤਾਂ ਹੁੰਦੇ ਆ ਇੱਥੇ। ਚਲੋ ਮੈਂ ਬਹੁਤ ਬੰਦਿਆਂ ਦੇ ਨਾਂ ਨਹੀਂ ਲਵਾਂਗਾ, ਇਸ ਵੇਲੇ ਕਈ ਜਣਿਆਂ ਨੇ ਬਾਣੇ ਨੂੰ ਵੀ ਪਲੀਤ ਕੀਤਾ। ਤੁਹਾਡਾ ਜਿਹੜਾ ਡਰ ਆ, ਜਿਹੜੇ ਤੁਹਾਡੇ ਖਦਸ਼ੇ ਨੇ, ਬਿਲਕੁਲ ਜਾਇਜ਼ ਨੇ, ਪਰ ਉਹ ਸਾਰੀਆਂ ਚੀਜ਼ਾਂ ਅਸੀਂ ਕੋਰਟ 'ਚ ਪ੍ਰੂਫ ਕਰ ਲੈਂਦੇ ਆ ਕਿ ਹੁਣ ਦਰਬਾਰ ਸਾਹਿਬ ਹੈ, ਮਹਾਰਾਜ ਦੇ ਤਾਬਿਆਂ ਦੇ ਅੰਦਰ ਉਹ ਵੜਨ ਲੱਗਿਆ ਸੀਗਾ, ਵੱਢਿਆ ਹੀ ਆ ਬੰਦਾ, ਕੀ ਹੋ ਗਿਆ ਉਸ ਕੇਸ 'ਚ? ਓਪਨ ਐਂਡ ਸ਼ਟ ਕੇਸ ਸੀ, ਉੱਥੇ ਕੋਈ ਹੋਰ ਹੱਲ ਨਹੀਂ ਸੀ। ਉਹ ਤੋਂ ਬਾਅਦ ਹੋਣੀਆਂ ਚੀਜ਼ਾਂ ਬੰਦ ਹੋ ਗਈਆਂ।
ਤੁਸੀਂ ਹਵਾਰਾ ਸਾਹਿਬ ਦੀ ਗੱਲ ਕੀਤੀ ਤਾਂ ਸੁਪਰੀਮ ਕੋਰਟ ਦਾ ਇੱਕ ਤੁਹਾਨੂੰ ਪਤਾ ਹੋਏਗਾ ਜ਼ਿਆਦਾ ਕਾਨੂੰਨੀ ਤੌਰ ਤੇ ਕਿ ਉਹਨਾਂ ਨੇ ਟਿੱਪਣੀ ਕੀਤੀ ਹੈ ਕਿ ਜਿਨ੍ਹਾਂ ਦੀ ਸਜ਼ਾਵਾਂ 20 ਸਾਲ ਤੋਂ ਹੋ ਗਈਆਂ ਨੇ ਜਾਂ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਸਾਰੇ ਕੈਦੀਆਂ ਨੂੰ ਰਿਹਾ ਕਰ ਦੇਣਾ ਚਾਹੀਦਾ। ਹੁਣ ਤੁਹਾਨੂੰ ਲੱਗਦਾ ਹੈ ਕਿ ਉਸ ਸੂਚੀ ਦੇ ਵਿੱਚ ਬੰਦੀ ਸਿੰਘ ਵੀ ਆਉਣਗੇ ਜਾਂ ਫਿਰ ਕਿਸੇ ਹੋਰ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਉਲਝਾ ਦਿੱਤਾ ਜਾਊਗਾ?
ਇਹ ਤਾਂ ਜੀ ਪਰਚੇ ਤਾਂ ਇਹਨਾਂ ਤੇ ਰਹੇ ਹੀ ਨਹੀਂ ਇਸ ਵੇਲੇ ਕੋਈ। 28-28 ਸਾਲ ਤਾਂ ਉਹਨਾਂ ਦੇ ਭਾਈ ਸਾਹਿਬ ਦਾ ਚਲਾਨ ਹੀ ਨਹੀਂ ਇਹਨਾਂ ਨੇ ਪੇਸ਼।